ਸਿੱਧ ਚਾਨੋ ਨਾਲੇ ਲਾਈਆਂ ਜਿਨ੍ਹਾਂ ਯਾਰੀਆਂ, ਸਿੱਧ ਚਾਨੋ ਨਾਲੇ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲੇ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲੇ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲੇ
ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਾਨੋ ਨਾਲੇ ਲਾਈਆਂ ਜਿਨ੍ਹਾਂ ਯਾਰੀਆਂ, ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਕਦੇ ਨਾ
ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ,
ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਇਹ ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ। ਕਰਮ ਮੇਰੀ ਸਰਕਾਰ ਦਾ ਸਾਰਾ, ਇਹ ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਕੀ ਮੇਰੇ ਵਿੱਚ ਮੇਰਾ। ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਸਿੱਧ ਚਾਨੋ ਨੇ ਰਹਿਮਤ ਕੀਤੀ,
ਸਿੱਧ ਚਾਨੋ ਨੇ ਰਹਿਮਤ ਕੀਤੀ,
ਸਿੱਧ ਚਾਨੋ ਨੇ ਰਹਿਮਤ ਕੀਤੀ,
ਸਿੱਧ ਚਾਨੋ ਨੇ ਰਹਿਮਤ ਕੀਤੀ।
ਸੱਜ ਗਿਆ ਏ ਬੇੜਾ ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਇੱਕ ਵਾਰ ਤਾੜੀ ਤਾੜੀ ਰੱਖਣੀ ਏਦਾਂ ਤਾੜੀ, ਜਿਨ੍ਹਾਂ ਜਿਨ੍ਹਾਂ ਨੂੰ ਸਿੱਧ ਚਾਨੋ ਨਾਲ ਪਿਆਰ ਹੈ, ਜਿਨ੍ਹਾਂ ਜਿਨ੍ਹਾਂ ਨੇ ਅੱਜ ਸਿੱਧ ਚਾਨੋ ਸੱਚੀ ਸਰਕਾਰ ਤੋਂ ਕੁਝ ਲੈਣਾ ਆ, ਜਿਨ੍ਹਾਂ ਜਿਨ੍ਹਾਂ ਨੇ ਅੱਜ ਦਰਬਾਰ ਤੋਂ ਇੱਥੋਂ ਲੈਣਾ ਹੈ, ਸਾਰੇ ਜਣੇ ਨੇ ਤਾੜੀ ਜ਼ਰੂਰ ਲਗਾਈ ਜਾਣੀ ਹਲਕੀ ਹਲਕੀ।
ਸੋ ਤਾੜੀ ਲਾ ਕੇ ਕੀ ਕਹਿਣਾ ਹੈ? ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ,
ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ
ਵਿਚਾਲੇ ਡੁੱਬਦੇ।
ਇਹ ਕਰਮ ਮੇਰੀ ਸਰਕਾਰ ਦਾ ਸਾਰਾ।
ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ ਹੈ ਜੀ ਸਾਡੇ ਵਿੱਕੀ ਸਾਈਂ ਜੀ, ਵਿੱਕੀ ਬਾਬਾ ਜੀ ਨਵਾਂ ਸ਼ਹਿਰ ਤੋਂ ਸਿੱਧ ਚਾਨੋ ਸੱਚੀ ਸਰਕਾਰ ਦਰਬਾਰ ਉਹਨਾਂ ਦੇ ਸੇਵਾਦਾਰ, ਔਰ ਸਾਡੇ ਜਸਵੰਤ ਭਗਤ ਜੀ ਦੇ ਚਰਨਾਂ ਦੀ ਧੂੜ ਔਰ ਉਹਨਾਂ ਨੂੰ ਪਿਆਰ ਕਰਨ ਵਾਲੇ। ਸੋ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ ਹੈ ਜੀ। Thank you ਜੀ। ਕੀ ਕਹਿਣਾ? ਸਿੱਧ
ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਇਹ ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਕੀ ਮੇਰੇ ਵਿੱਚ ਮੇਰਾ ਸਾਈਆਂ, ਕੀ ਮੇਰੇ ਵਿੱਚ ਮੇਰਾ।
ਕੀ ਮੇਰੇ ਵਿੱਚ ਮੇਰਾ ਸਾਈਆਂ, ਕੀ ਮੇਰੇ ਵਿੱਚ ਮੇਰਾ। ਕੀ ਮੇਰੇ ਵਿੱਚ ਮੇਰਾ ਸਾਈਆਂ, ਕੀ ਮੇਰੇ ਵਿੱਚ ਮੇਰਾ।
ਇਹ ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਸਿੱਧ ਚਾਨੋ ਨੇ ਰਹਿਮਤ ਕੀਤੀ, ਸਿੱਧ ਚਾਨੋ ਨੇ ਰਹਿਮਤ ਕੀਤੀ,
ਸਿੱਧ ਚਾਨੋ ਨੇ ਰਹਿਮਤ ਕੀਤੀ, ਸਿੱਧ ਚਾਨੋ ਨੇ ਰਹਿਮਤ ਕੀਤੀ।
ਸੱਜ ਗਿਆ ਏ ਬੇੜਾ ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ, ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ,
ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ, ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ,
ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ, ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ,
ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ, ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ।
ਮਿਹਰਬਾਨੀਆਂ ਮੇਰੀ ਸਰਕਾਰ ਦੀਆਂ, ਮਿਹਰਬਾਨੀਆਂ ਮੇਰੀ ਸਰਕਾਰ ਦੀਆਂ,
ਮਿਹਰਬਾਨੀਆਂ ਮੇਰੀ ਸਰਕਾਰ ਦੀਆਂ, ਮਿਹਰਬਾਨੀਆਂ ਮੇਰੀ ਸਰਕਾਰ ਦੀਆਂ,
ਮਿਹਰਬਾਨੀਆਂ ਮੇਰੀ ਸਰਕਾਰ ਦੀਆਂ, ਮਿਹਰਬਾਨੀਆਂ ਮੇਰੀ ਸਰਕਾਰ ਦੀਆਂ,
ਮਿਹਰਬਾਨੀਆਂ ਮੇਰੀ ਸਰਕਾਰ ਦੀਆਂ, ਮਿਹਰਬਾਨੀਆਂ ਮੇਰੀ ਸਰਕਾਰ ਦੀਆਂ।
ਤੇਰੇ ਬਾਝ ਕਰਮ ਦੇ ਆ ਸਖੀਆ,
ਤੇਰੇ ਬਾਝ ਕਰਮ ਦੇ ਜਾ ਸਖੀਆ,
ਤੇਰੇ ਬਾਝ ਕਰਮ ਦੇ ਆ ਸਖੀਆ,
ਤੇਰੇ ਬਾਝ ਕਰਮ ਦੇ ਜਾ ਸਖੀਆ।
ਨਾ ਮੈਂ ਆਰ ਦੀਆਂ ਨਾ ਮੈਂ ਪਾਰ ਦੀਆਂ, ਸਿੱਧ
ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ,
ਉਹ ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ,
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ,
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ,
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ।
ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ, ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਸਿੱਧ ਚਾਨੋ ਤੇ ਡੁੱਲ ਗਈਆਂ, ਮੈਂ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ, ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਸਿੱਧ ਚਾਨੋ ਤੇ ਡੁੱਲ ਗਈਆਂ, ਮੈਂ ਸਿੱਧ ਚਾਨੋ ਤੇ ਡੁੱਲ ਗਈਆਂ।
ਮੈਂ ਤੇ ਲਾਲਾ ਵਾਲੇ ਤੇ ਡੁੱਲ ਗਈਆਂ, ਮੈਂ ਤੇ ਲਾਲਾ ਵਾਲੇ ਤੇ ਡੁੱਲ ਗਈਆਂ,
ਮੈਂ ਲਾਲਾ ਵਾਲੇ ਤੇ ਡੁੱਲ ਗਈਆਂ, ਮੈਂ ਲਾਲਾ ਵਾਲੇ ਤੇ ਡੁੱਲ ਗਈਆਂ,
ਮੈਂ ਤੇ ਦੁੱਧਾ ਧਾਰੀ ਤੇ ਡੁੱਲ ਗਈਆਂ, ਮੈਂ ਤੇ ਦੁੱਧਾ ਧਾਰੀ ਤੇ ਡੁੱਲ ਗਈਆਂ,
ਮੈਂ ਦੁੱਧਾ ਧਾਰੀ ਤੇ ਡੁੱਲ ਗਈਆਂ, ਮੈਂ ਦੁੱਧਾ ਧਾਰੀ ਤੇ ਡੁੱਲ ਗਈਆਂ।
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ,
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ।
ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ, ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਸਿੱਧ ਚਾਨੋ ਤੇ ਡੁੱਲ ਗਈਆਂ, ਮੈਂ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ, ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਸਿੱਧ ਚਾਨੋ ਤੇ ਡੁੱਲ ਗਈਆਂ, ਮੈਂ ਸਿੱਧ ਚਾਨੋ ਤੇ ਡੁੱਲ ਗਈਆਂ।
ਜਿਸ ਦਿਨ ਦਾ ਸੋਹਣਾ ਤੱਕਿਆ ਏ, ਜਿਸ ਦਿਨ ਦਾ ਸੋਹਣਾ ਤੱਕਿਆ ਏ, ਮੈਂ ਤੇ ਸਹੁਰੇ ਪੇਕੇ ਭੁੱਲ ਗਈਆਂ।
ਜਿਸ ਦਿਨ ਦਾ ਸੋਹਣਾ ਤੱਕਿਆ ਏ, ਜਿਸ ਦਿਨ ਦਾ ਸੋਹਣਾ ਤੱਕਿਆ ਏ,
ਸਿੱਧ
ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ,
ਉਹ ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ, ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ,
ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ, ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ,
ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ, ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ,
ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ, ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ।
ਮੇਰੇ ਸਿਰ ਤੇ ਹੱਥ ਸਿੱਧ ਚਾਨੋ ਦਾ ਏ, ਮੇਰੇ ਸਿਰ ਤੇ ਹੱਥ ਸਿੱਧ ਚਾਨੋ ਦਾ ਏ,
ਮੇਰੇ ਸਿਰ ਤੇ ਹੱਥ ਸਿੱਧ ਚਾਨੋ ਦਾ ਏ, ਮੇਰੇ ਸਿਰ ਤੇ ਹੱਥ ਸਿੱਧ ਚਾਨੋ ਦਾ ਏ,
ਮੇਰੇ ਸਿਰ ਤੇ ਹੱਥ ਦੁੱਧ ਧਾਰੀ ਦਾ ਏ, ਮੇਰੇ ਸਿਰ ਤੇ ਹੱਥ ਦੁੱਧ ਧਾਰੀ ਦਾ ਏ,
ਮੇਰੇ ਸਿਰ ਤੇ ਹੱਥ ਦੁੱਧ ਧਾਰੀ ਦਾ ਏ, ਮੇਰੇ ਸਿਰ ਤੇ ਹੱਥ ਦੁੱਧ ਧਾਰੀ ਦਾ ਏ।
ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ, ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ,
ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ, ਮੈਂ ਐਵੇਂ ਨੀ ਉੱਡਦਾ ਫਿਰਦਾ ਹਾਂ।
ਇਹ ਕਰਮ ਸਾਰਾ ਪੰਜ ਪੀਰ ਦਾ ਏ, ਇਹ ਕਰਮ ਸਾਰਾ ਪੰਜ ਪੀਰ ਦਾ ਏ।
ਇਹ ਕਰਮ ਸਾਰਾ ਪੰਜ ਪੀਰ ਦਾ ਏ, ਕਰਮ ਸਾਰਾ ਪੰਜ ਪੀਰ ਦਾ ਏ।
ਮੇਰੀ ਆਪਣੀ ਕੋਈ ਔਕਾਤ ਨਹੀਂ,
ਮੇਰੀ ਆਪਣੀ ਕੋਈ ਔਕਾਤ ਨਹੀਂ,
ਮੇਰੀ ਆਪਣੀ ਕੋਈ ਔਕਾਤ ਨਹੀਂ,
ਮੇਰੀ ਆਪਣੀ ਕੋਈ ਔਕਾਤ ਨਹੀਂ।
ਇਹ ਕਰਮ ਸਾਰਾ ਪੰਜ ਪੀਰ ਦਾ ਏ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਰਨੋਂ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਰਨੋਂ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
तेरे हाथ में हाथ है मेरा, ये दुनिया की बात नहीं।
तेरे हाथ में हाथ है मेरा, ये दुनिया की बात नहीं।
तेरे हाथ में हाथ है मेरा, ये दुनिया की बात नहीं।
तेरे हाथ में हाथ है मेरा, ये दुनिया की बात नहीं।
ये दुनिया की बात न साइयां, ये दुनिया की बात नहीं।
ये दुनिया की बात न साइयां, ये दुनिया की बात नहीं।
ये दुनिया की बात न साइयां, ये दुनिया की बात नहीं।
ये दुनिया की बात न साइयां, ये दुनिया की बात नहीं।
जितना दिया है आपने मुझको,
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 उतनी मेरी औकात नहीं। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਰਨੋਂ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਰਨੋਂ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਇਹ ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਇਹ ਕਰਮ ਮੇਰੀ ਇਹ ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਕਰਮ ਮੇਰੀ ਸਰਕਾਰ ਦਾ ਸਾਰਾ, ਕੀ ਮੇਰੇ ਵਿੱਚ ਮੇਰਾ।
ਸਿੱਧ ਚਾਨੋ ਨੇ ਰਹਿਮਤ ਕੀਤੀ,
ਸਿੱਧ ਚਾਨੋ ਨੇ ਰਹਿਮਤ ਕੀਤੀ, ਦੁੱਧਾਧਾਰੀ ਨੇ ਰਹਿਮਤ ਕੀਤੀ।
ਦੁੱਧਾਧਾਰੀ ਨੇ ਰਹਿਮਤ ਕੀਤੀ, ਸੱਜ ਗਿਆ ਏ ਬੇੜਾ ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ, ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ।
ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ, ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ।
ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ, ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ।
ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ, ਮੇਰੇ ਕੋਲ ਤੇ ਮੇਰਾ ਕੁਝ ਵੀ ਨਹੀਂ।
ਮਿਹਰਬਾਨੀਆਂ ਮੇਰੀ ਸਰਕਾਰ ਦੀਆਂ, ਮਿਹਰਬਾਨੀਆਂ ਮੇਰੀ ਸਰਕਾਰ ਦੀਆਂ,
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 ਮਿਹਰਬਾਨੀਆਂ ਮੇਰੀ ਸਰਕਾਰ ਦੀਆਂ, ਮਿਹਰਬਾਨੀਆਂ ਮੇਰੀ ਸਰਕਾਰ ਦੀਆਂ।
ਤੇਰੇ ਬਾਝ ਕਰਮ ਦਿਆ ਜਾ ਸਖੀਆ,
ਤੇਰੇ ਬਾਝ ਕਰਮ ਦਿਆ ਜਾ ਸਖੀਆ,
ਤੇਰੇ ਬਾਝ ਕਰਮ ਦਿਆ ਜਾ ਸਖੀਆ,
ਤੇਰੇ ਬਾਝ ਕਰਮ ਦਿਆ ਜਾ ਸਖੀਆ।
ਨਾ ਮੈਂ ਆਹਰ ਦੀਆਂ ਨਾ ਮੈਂ ਪਾਰ ਦੀਆਂ, ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ
ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਰਨੋਂ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ,
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ,
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ,
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ।
ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ, ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਚਾਨੋ ਤੇ ਡੁੱਲ ਗਈਆਂ,
ਮੈਂ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਤੇ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਚਾਨੋ ਤੇ ਡੁੱਲ ਗਈਆਂ, ਮੈਂ ਸਿੱਧ ਚਾਨੋ ਤੇ ਡੁੱਲ ਗਈਆਂ,
ਮੈਂ ਤੇ ਦੁੱਧਾ ਧਾਰੀ ਤੇ ਡੁੱਲ ਗਈਆਂ, ਮੈਂ ਤੇ ਦੁੱਧਾ ਧਾਰੀ ਤੇ ਡੁੱਲ ਗਈਆਂ,
ਮੈਂ ਦੁੱਧਾ ਧਾਰੀ ਤੇ ਡੁੱਲ ਗਈਆਂ, ਮੈਂ ਦੁੱਧਾ ਧਾਰੀ ਤੇ ਡੁੱਲ ਗਈਆਂ,
ਮੈਂ ਤੇ ਦੁੱਧਾ ਧਾਰੀ ਤੇ ਡੁੱਲ ਗਈਆਂ, ਮੈਂ ਤੇ ਦੁੱਧਾ ਧਾਰੀ ਤੇ ਡੁੱਲ ਗਈਆਂ,
ਦੁੱਧਾ ਧਾਰੀ ਤੇ ਡੁੱਲ ਗਈਆਂ, ਮੈਂ ਦੁੱਧਾ ਧਾਰੀ ਤੇ ਡੁੱਲ ਗਈਆਂ।
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ ਪੀਰ ਨੇ ਸੋਹਣੇ ਦੁਨੀਆ ਤੇ,
ਕਈ ਪੀਰ ਨੇ ਸੋਹਣੇ ਦੁਨੀਆ ਤੇ, ਕਈ
ਪੀਰ ਨੇ ਸੋਹਣੇ ਦੁਨੀਆ ਤੇ।
ਮੈਂ ਤੇ ਲਾਲਾ ਵਾਲੇ ਤੇ ਡੁੱਲ ਗਈਆਂ, ਮੈਂ ਤੇ ਲਾਲਾ ਵਾਲੇ ਤੇ ਡੁੱਲ ਗਈਆਂ,
ਮੈਂ ਲਾਲਾ ਵਾਲੇ ਤੇ ਡੁੱਲ ਗਈਆਂ, ਮੈਂ ਲਾਲਾ ਵਾਲੇ ਤੇ ਡੁੱਲ ਗਈਆਂ,
ਮੈਂ ਤੇ ਲਾਲਾ ਵਾਲੇ ਤੇ ਡੁੱਲ ਗਈਆਂ, ਮੈਂ ਤੇ ਲਾਲਾ ਵਾਲੇ ਤੇ ਡੁੱਲ ਗਈਆਂ,
ਲਾਲਾ ਵਾਲੇ ਤੇ ਡੁੱਲ ਗਈਆਂ, ਮੈਂ ਲਾਲਾ ਵਾਲੇ ਤੇ ਡੁੱਲ ਗਈਆਂ।
ਜਿਸ ਦਿਨ ਦਾ ਸੋਹਣਾ ਵੇਖ ਲਿਆ,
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 ਮੈਂ ਤੇ ਸੋਹਰੇ ਪੇਕੇ ਭੁੱਲ ਗਈਆਂ। ਸਿੱਧ ਚੰਨ ਨਾਲ ਲਾਈਆਂ ਜੀ ਨਾ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚੰਨ ਨਾਲ
ਲਾਈਆਂ ਜੀ ਨਾ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ। ਸਿੱਧ ਚਾਨੋ ਨਾਲ ਲਾਈਆਂ ਜੀ ਨਾ ਯਾਰੀਆਂ, ਕਦੇ ਨਾ ਵਿਚਾਲੇ ਡੁੱਬਦੇ।
ਸਿੱਧ ਚਾਨੋ ਨਾਲ ਲਾਈਆਂ ਜੀ ਨਾ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਜੈਕਾਰਾ ਸੇ ਚਾਨੋ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ। ਜੇ ਸਮਝ ਆਂਦੀ ਤਾਂ ਇੱਕ ਵਾਰ ਸਾਊਂਡ ਵਾਲੇ ਦੇ ਨਾਂ ਤੇ ਖੁੱਲ ਕੇ ਤਾੜੀ ਲਗਾਓ ਮੇਰੇ ਬਾਬਾ ਜੀ। ਸਿੱਧ ਫੇਰ ਬੇਨਤੀ ਹੈ ਸਾਰੀ ਸੰਗਤ ਨੂੰ, ਸੱਚੀ ਸਰਕਾਰ ਦਾ ਸਾਲ ਹੈ ਜਹਾਜ਼
ਮਾਏ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰੇ ਜੋਗੀ ਨੇ ਆਉਣਾ। ਮਾਏ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰੇ ਜੋਗੀ ਨੇ ਆਉਣਾ।
ਮਾਏ ਦੁੱਧ ਨੂੰ ਜਾਗ ਨਾ ਲਾਵੀਂ, ਅੱਜ ਮੇਰੇ ਜੋਗੀ ਨੇ ਆਉਣਾ।
ਮਾਏ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰੇ ਜੋਗੀ ਨੇ ਆਉਣਾ। ਮਾਏ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰੇ ਜੋਗੀ ਨੇ ਆਉਣਾ।
ਮਾਏ ਦੁੱਧ ਨੂੰ ਜਾਗਣਾ, ਮਾਏ ਦੁੱਧ ਨੂੰ ਜਾਗਣਾ, ਮਾਏ ਦੁੱਧ ਨੂੰ ਜਾਗਣਾ ਲਾਮੀ, ਅੱਜ ਮੇਰੇ ਜੋਗੀ ਨੇ ਆਉਣਾ।
ਮਾਏ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰੇ ਜੋਗੀ ਨੇ ਆਉਣਾ। ਮਾਏ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰੇ ਜੋਗੀ ਨੇ ਆਉਣਾ।
ਜੋਗੀ ਨੇ ਆਉਣਾ, ਸਿੰਘਿਆਂ ਵਾਲੇ ਨੇ ਆਉਣਾ,
ਜੋਗੀ ਨੇ ਆਉਣਾ।
ਮਾਏ ਦੁੱਧ ਨੂੰ ਜਾਗਣਾ ਲਾਮੀ, ਅੱਜ ਮੇਰੇ ਜੋਗੀ ਨੇ ਆਉਣਾ। ਦੇ
ਬਾਲਕ ਨਾਥ ਕਹਿੰਦੇ, ਬਾਲਕ ਨਾਥ ਕਹਿੰਦੇ।
ਮਾਰਤ ਨੂੰ ਦਾ ਲਾਡਲਾ ਜਿਸ ਨੂੰ ਬਾਲਕ ਨਾਥ ਹੈ ਕਹਿੰਦੇ,
ਬਾਲਕ ਨਾਥ ਕਹਿੰਦੇ, ਬਾਲਕ ਨਾਥ ਕਹਿੰਦੇ।
ਜਿਸ ਨੇ ਉਸ ਤੇ ਸੁੱਟੀਆਂ ਡੋਰਾਂ ਵੇਖੇ ਮੌਜਾਂ ਲੈਂਦੇ,
ਵੇਖੇ ਮੌਜਾਂ ਲੈਂਦੇ, ਵੇਖੇ ਮੌਜਾਂ ਲੈਂਦੇ।
ਜਿਸ ਨੇ ਉਸ ਤੇ ਸੁੱਟੀਆਂ ਡੋਰਾਂ ਵੇਖੇ ਮੌਜਾਂ ਲੈਂਦੇ,
ਵੇਖੇ ਮੌਜਾਂ ਲੈਂਦੇ, ਵੇਖੇ ਮੌਜਾਂ ਲੈਂਦੇ।
ਮਾਰਤ ਨੂੰ ਨੂੰ ਤਾਰਿਆ ਉਸਨੇ, ਮਾਰਤ ਨੂੰ ਨੂੰ ਤਾਰਿਆ ਉਸਨੇ, ਹੁਣ ਸਾਡੇ ਤੇ ਕਰਮ ਕਮਾਉਣਾ। ਮਾਏ ਦੁੱਧ ਨੂੰ ਜਾਗਣਾ, ਮਾਏ ਦੁੱਧ ਨੂੰ ਜਾਗਣਾ, ਮਾਏ ਦੁੱਧ ਨੂੰ ਜਾਗਣਾ ਲਾਈ ਅੱਜ ਮੇਰੇ ਜੋਗੀ ਨੇ ਆਉਣਾ।
ਮਾਏ ਦੁੱਧ ਨੂੰ ਜਾਗਣਾ ਲਾਈ ਅੱਜ ਮੇਰੇ ਜੋਗੀ ਨੇ ਆਉਣਾ।